ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ 328 ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਦਲਕਿਆਂ ਵੱਲੋਂ ਚੋਰੀ ਵੇਚ ਦਿੱਤੇ ਸਨ ਤਿੰਨਾਂ ਦੇ ਇਨਸਾਫ ਲਈ ਪਿਛਲੇ 5 ਸਾਲਾਂ ਤੋਂ ਨਿਰੰਤਰ ਪੰਥਕ ਹੋਕਾ ਦਿੱਤਾ ਜਾ ਰਿਹਾ ਸੀਗਾ ਅੱਜ ਇੱਥੇ ਮਹਾ ਪੰਚਾਇਤ ਹੋਈ ਜਿਸ ਵਿੱਚ ਸਰਕਾਰ ਵੱਲੋਂ ਸਰਦਾਰ ਕੋਰਤਾਰ ਸਿੰਘ ਸਦਵਾ ਸਪੀਕਰ ਸਟਾਰ ਇੰਦਰਬੀਰ ਸਿੰਘ ਜੀ ਨਿੱਜ ਸਾਬ ਹਰਜੋਤ ਸਿੰਘ ਸਿੱਖਿਆ ਮੰਤਰੀ ਇਹ ਤਿੰਨ ਵਜ਼ੀਰ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਪੰਥਕ ਹੋ ਕੇ ਤੇ ਪਹੁੰਚੇ ਤੇ ਦੁਪਹਿਰ ਨੂੰ ਆ ਕੇ ਐਲਾਨ ਕੀਤਾ ਗਿਆ ਕਿ ਹਰ ਹਾਲਤ ਅਸੀਂ 328 ਪਾਵਲ ਸਰੂਪਾਂ ਬਾਬਤ ਹੋਈ ਦੇਰੀ ਦੀ ਸਰਕਾਰ ਮਾਫੀ ਮੰਗਦੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹੌਦ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਨੂੰ ਜਾਗਤ ਜੋਤ ਐਕਟ ਨੂੰ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ ਐਫ ਆਈਆਰ ਦਰਜ ਕਰਨ ਤੋਂ ਬਿਨਾ ਨਹੀਂ ਜਾਵਾਂਗੇ ਜਦ ਕਿ ਇਹਨਾਂ ਦਾ 12 ਵਜੇ ਦਾ ਟਾਈਮ ਸੀ ਤੇ ਹੁਣ ਇੱਥੇ ਪੌਣੇ 7 ਵਜਣ ਵਾਲੇ ਨੇ ਰਾਤ ਤੇ ਸ਼ਾਮ ਦੇ ਐਫ ਆਈ ਆਰ ਦੀ ਕਾਪੀ ਲੈ ਕੇ ਆਪ ਮੇਰੇ ਕੋਲੇ ਪੰਤਖੋਕੇ ਤੇ ਪਹੁੰਚੇ ਆ ਤੇ ਅਸੀਂ ਜਿੱਥੇ ਇਹਨਾਂ ਨੂੰ ਜੀ ਆਇਆਂ ਕਹਿੰਨੇ ਇਸ ਗੱਲ ਦੀ ਤੁਸੀਂ ਵਧਾਈ ਦੇ ਪਾਤਰ ਹੋ ਗੁਰੂ ਤੁਹਾਨੂੰ ਖੁਸ਼ੀਆਂ ਦੇ ਕਿ ਤੁਸੀਂ ਅੱਜ ਗੁਰੂ ਦੇ ਹੱਕ ਚ ਹਾ ਦਾ ਨਾਰਾ ਮਾਰਿਆ ਗੁਰੂ ਸਾਹਿਬ ਤੇ ਅਟੈਕ ਸੀਗਾ ਉਸ ਅਟੈਕ ਨੂੰ ਰੋਕਣ ਲਈ ਅੱਜ ਜਿਹੜੀ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਸ਼ੁਰੂਆਤ ਹੋਈ ਮੁਬਾਰਕ ਬਾਤ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਸੁਣਿਆ ਅੱਗੇ ਤੋਰਿਆ ਤੇ ਮੈਂ ਇਹ ਵੀ ਕਵਾਂਗਾ ਸੰਧਵਾ ਸਾਹਿਬ ਅੱਜ ਜਿਹੜੀ ਸ਼ੁਰੂਆਤ ਹੋਈ ਇਹਨੂੰ ਨੇਪਰੇ ਵੀ ਚਾੜਿਓ ਇਹ ਵਿੱਚ ਵਿਚਾਲੇ ਨਾ ਰਹਿ ਜਾਏ ਤੀਸਰੀ ਗੱਲ ਕਵਾਂਗਾ ਸੰਧਵਾ ਸਾਹਿਬ ਅੱਗੇ ਤੋਂ ਕਿਸੇ ਸਿੱਖ ਨੂੰ 5 ਸਾਲ ਗੁਰੂ ਵਾਸਤੇ ਸੜਕ ਤੇ ਨਾ ਬਹਿਣਾ ਪਵੇ ਇਹ ਵੀ ਖਿਆਲ ਰੱਖਿਓ ਚੌਥੀ ਗੱਲ ਇਹ ਵੀ ਕਵਾਂਗਾ ਸੰਧਵਾ ਸਾਹਿਬ ਵਿਧਾਨ ਸਭਾ ਦੇ ਵਿੱਚ ਲਿਜਾ ਕੇ ਇੱਕ ਕਾਨੂੰਨ ਪਾਸ ਕਰਾ ਦਿਓ ਕਿ ਭਵਿੱਖ ਵਿੱਚ ਅਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਕੋਈ ਵਾਰ ਕਰਦਾ ਏ ਇਸ ਤਰ੍ਹਾਂ ਦੀ ਹਿਮਾਕਤ ਕਰਦਾ ਏ ਉਹਦੇ ਲਈ ਸਜ਼ਾ ਸਜ਼ਾਏ ਫਾਂਸੀ ਮੌਤ ਹੋਏਗੀ ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਸਾਹਿਬ ਤੇ ਵਾਰ ਨਾ ਕਰ ਸਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਬਸਾਂਝੀ ਵਾਲਤਾ ਦੇ ਪ੍ਰਤੀਕ ਨੇ ਕਿਸਮ ਕੀ ਮਾਨਵਤਾ ਦੇ ਕਲਿਆਣਕਾਰੀ ਨੇ ਉਹ ਹਰੇਕ ਨੂੰ ਆਜ਼ਾਦ ਫਿਜਾ ਦਾ ਨਿਗ ਦੇਣ ਵਾਲੇ ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਤਾਂ ਰੁਕਣ ਗਿਆ ਕਾਨੂੰਨ ਸਜਾਏ ਮੌਤ ਹੋ ਔਰ ਜਿਹੜੇ ਲੋਕ ਬੇਅਦਬੀ ਕਾਂਡ ਖੇਡ ਕੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਬੂ ਲਾ ਕੇ ਸਿਆਸੀ ਰੋਟੀਆਂ ਸੇਕਦੇ ਨੇ ਉਹਨਾਂ ਦੀਆਂ ਦੁਕਾਨਾਂ ਵੀ ਤਾਂ ਬੰਦ ਹੋਣੀਆਂ ਨੇ ਜੇ ਇਹ ਕਾਨੂੰਨ ਸਜਾਏ ਮੌਤ ਤੱਕ ਪਾਸ ਹੋ ਔਰ ਇਹ ਕਾਨੂੰਨ ਕੱਲਾ ਭਾਰਤ ਵਿੱਚ ਹੀ ਨਹੀਂ ਅਮਰੀਕਾ ਕੈਨੇਡਾ ਜਿੱਥੇ-ਜਿੱਥੇ ਵੀ ਪੰਜਾਬੀ ਜਾਂ ਭਾਰਤੀ ਲੋਕ ਗਏ ਹੋਏ ਨੇ ਉਹਨਾਂ ਸਰਕਾਰਾਂ ਤੱਕ ਰابطਾ ਕਰਕੇ ਇਹ ਕਾਨੂੰਨ ਲਾਗੂ ਕੀਤੇ ਜਾਣ ਤੇ ਜਿਹੜਾ ਭਾਈ ਗੁਰਜੀਤ ਸਿੰਘ ਪਿਛਲੇ ਡੇਢ ਸਾਲ ਤੋਂ ਟਾਵਰ ਤੇ ਬੈਠਾ ਹੈ ਉਹ ਵੀ ਤੁਹਾਡੇ ਇਸ ਕਾਨੂੰਨ ਦੀ ਆਸ ਲਈ ਬੈਠਾ ਹੈ ਤੇ ਸਾਨੂੰ ਆਸ ਹੈ ਅੱਜ 328 ਪਾਵਨ ਸਰੂਪ ਜਿਹੜੇ ਬادل ਕਿਆਂ ਚੋਰੀ ਵਿੱਚੇ ਸੀ ਅੱਜ ਉਹ ਮੋਹਰ ਲੱਗ ਗਈ ਕਿ ਬادل ਕੇ ਗੁਰੂ ਸਾਹਿਬ ਚੋਰੀ ਵਿੱਚੇ ਵੀ ਖਾ ਜਾਂਦੇ ਉਹਨਾਂ ਨੇ ਇਹ ਕੰਮ ਕੀਤੇ ਸਾਡੀ ਉਹਨਾਂ ਨਾਲ ਕੋਈ ਜਮਾਂਦਰੂ ਲੜਾਈ ਨਹੀਂ ਸੀ ਆ ਚੀਜ਼ਾਂ ਕਰਕੇ ਲੜਾਈ ਹੋਈ ਆ ਅੱਗੇ ਕਹਿੰਦੇ ਸੀਗੇ ਫਲਾਣਾ ਇਹ ਐਡਾ ਗਲਤ ਕਹਿ ਰਹੇ ਨੇ ਝੂਠ ਬੋਲ ਰਹੇ ਹੁਣ ਤਾਂ ਸੱਚ ਹੋ ਗਿਆ ਹਾਈ ਕੋਰਟ ਨੇ ਕਹਿ ਦਿੱਤਾ ਮਹਾਪੰਚਾਇਤ ਨੇ ਐਲਾਨ ਕਰਤਾ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਔਰ ਬਾਬਾ ਸਰਬਜੋਤ ਸਿੰਘ ਜੀ 베ਦੀ ਸਾਹਿਬ ਅੱਜ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਹਾਜ਼ਰੀ ਲਵਾਈ ਜਗਜੀਤ ਸਿੰਘ ਜੀ ਡੱਲੇਵਾਲ ਸੰਯੁਕਤ ਕਿਸਾਨ ਮੋਰਚਾ ਗੈ ਰਾਜਨੀਤਿਕ ਬਲਦੇਵ ਸਿੰਘ ਸਿਰਸਾ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਇਹ ਮਹਾਪੰਚਾਇਤ ਸੱਦੀ ਉਸ ਮਹਾਪੰਚਾਇਤ ਨੂੰ ਮੁੱਖ ਰੱਖ ਕੇ ਉਹਤੇ ਅਕੀਦਾ ਕਰਦੇ ਆ ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਸੰਧਵਾ ਸਾਹਿਬ ਤੁਹਾਨੂੰ ਇਸ ਗੱਲ ਤੇ ਜੀ ਆਇਆਂ ਕਹਿੰਨੇ ਕਿ ਤੁਸੀਂ ਚਲੋ देर आए दुरुਸਤ ਆਏ ਪਾਰੇ ਅੱਗੇ ਤੋਂ ਦੇਰੀ ਨਾ ਹੋਵੇ ਗੁਰੂ ਖਾਤਰ ਪੰਥ ਖਾਤਰ ਪੰਜਾਬ ਖਾਤਰ ਮਨੁੱਖੀ ਅਧਿਕਾਰਾਂ ਖਾਤਰ ਜਮਹੂਰੀਅਤ ਸੰਵਿਧਾਨ ਕਾਨੂੰਨ ਖਾਤਰ ਕਿਤੇ ਵੀ ਦੇਰੀ ਨਾ ਹੋਵੇ ਤੁਹਾਡੇ ਤੋਂ ਅਸੀਂ ਭਵਿੱਖ ਵਿੱਚ ਆਸ ਕਰਾਂਗੇ ਅੰਮ੍ਰਿਤਸਰ ਨੂੰ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਮੁਬਾਰਕਬਾਦ ਇਹਨੂੰ ਇੰਪਲੀਮੈਂਟ ਵੀ ਕਰਾ ਦਿਓ ਦੂਸਰਾ ਆ ਜਿਹੜੇ ਬੋਤ ਇਥੇ ਨੱਚਣ ਵਾਲਿਆਂ ਦੇ ਲਾਏ ਹੋਏ ਸੀਗੇ ਇਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਲਾਉਣ ਇਥੇ ਲਾਇਆ ਉਹਦਾ ਉਰਕਟਨ ਕਰਨ ਜਾ ਰਿਹਾ ਔਰ ਦੂਸਰਾ ਹਰੀ ਸਿੰਘ ਨਲੂਆ ਹਰੀ ਸਿੰਘ ਨਲੂਆ ਇਹ ਉਹ ਲਾਉਣ ਜਾ ਰਹੇ ਨੇ ਕਿ ਸਾਡੀ ਪਨੀਰੀ ਇੱਥੇ ਆ ਕੇ ਇਹ ਨਾ ਕਹਵੇ ਮੈਂ ਨੱਚਣ ਗਾਉਣ ਵਾਲੇ ਤੇ ਕੁਇਚੇ ਸ਼ੋਲੇ ਖਾ ਕੇ ਆ ਗਿਆ ਉਹ ਹਰੀ ਸਿੰਘ ਦੇ ਸੁਪਨੇ ਲੈ ਕੇ ਜਾਵੇ ਨਲੂਏ ਦੇ ਓ ਮੋਕਮ ਚੰਦ ਅਜੀਦੂਦੀਨ ਸ਼ੇਰੇ ਪੰਜਾਬ ਮੈਂ ਕਿੰਨਾ ਸਾਰਾ ਇਕੱਠਾ ਕਰਦੇਓ ਪਤਾ ਲੱਗ ਜੇ ਕਿ ਆਹ ਸਰਕਾਰ ਖਾਲਸਾ ਸੀ ਆਹ ਦਰਬਾਰ ਖਾਲਸਾ ਹੈ ਆਹ ਰਾਜ ਖਾਲਸਾ ਹੈ ਇਹ ਸਰਬਸਾਂਝਾ ਉਹ ਖਾਲਸਾ ਰਾਜ ਸੀ ਜਿਨੇ ਹਰੇਕ ਭਾਈਚਾਰੇ ਨੂੰ ਆਜ਼ਾਦ ਫਿਜਾ ਦਾ ਨਿਗ ਦਿੱਤਾ ਮੰਦਰਾਂ ਮਸੀਤਾਂ ਤੇ ਵੀ ਸੋਨੇ ਲਵਾਏ ਤੇ ਦਰਬਾਰ ਸਾਹਿਬ ਵੀ ਸੋਨਾ ਲਵਾਇਆ ਤੇ ਆ ਜਿੰਨੀ ਸੰਗਤ ਆ ਜਾਈ ਸਾਰਿਆਂ ਨੂੰ ਅਸੀਂ ਰੇਣੀ ਆ ਧੰਨਵਾਦੀ ਆ ਤੇ ਆ ਐਫ ਆਈ ਆਰ ਦੀ ਕਾਪੀ ਲੈਂਦੀ ਆ ਇਹ ਪੰਥ ਦੀ ਗੁਰੂ ਗ੍ਰੰਥ ਦੀ ਜਿੱਤ ਹੈ ਆਸ ਹੈ ਇਹ ਸਰਕਾਰ ਇੰਪਲੀਮੈਂਟ ਵੀ ਕਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਕਾਲ ਉਹ ਸ੍ਰੀ ਆਕਾਲ ਸ੍ਰੀ ਮੁਖ ਕੋ ਸੇਵਾ ਬਣਾਈ ਹੁਕਮਪੂਰ ਪਰਮਪਤਾਈ ਗੁਰੂ ਸਾਹਿਬ ਦੇ ਕੋਈ ਕਿਣਕਾ ਮਾਤਰ ਵੀ ਗੁਰੂ ਸਾਹਿਬ ਦੀ ਸੇਵਾ ਜੇ ਕਿਸੇ ਨੂੰ ਸੇਵਾ ਮਿਲਦੀ ਆ ਉਹ ਬੜਪਾਕੀ ਹੁੰਦਾ ਸੋ ਗੁਰੂ ਸਾਹਿਬ ਦੇ ਸਮਾਰਕ ਸਰਕਾਰ ਨੂੰ ਬਹਾਲ ਕਰਨ ਲਈ ਪੰਜਾਬ ਸਰਕਾਰ ਤੁਹਾਡੇ ਨਾਲ ਬਿਲਕੁਲ ਹਰ ਪਾਸੇ ਖੜੀ ਆ ਇਹ ਤਾਂ ਆਪਣਾ ਆਪ ਦਾ ਗੁਰੂ ਆ ਅਸੀਂ ਤੇ ਕਿਸੇ ਹੋਰ ਦੇ ਧਰਮ ਦੀ ਵੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ ਅਸੀਂ ਤਾਂ ਸਾਡੇ ਗੁਰੂ ਨੇ ਜੋ ਸਾਨੂੰ ਹੁਕਮ ਦਿੱਤਾ ਸਾਰਿਆਂ ਨੂੰ ਸਭੇ ਸਾਡੀ ਆਵਾਜ਼ ਸਦਾਨ ਵਾਲੇ ਸੇਵਾ ਲੈ ਕੇ ਚੱਲਦੇ ਆਂ ਉਸੂ ਸਾਡੇ ਬੜੀ ਦੀ ਕਿਰਪਾ ਲੈ ਕਰਦੇ ਰਹਿਣ ਇਸੇ ਤਰ੍ਹਾਂ ਸੇਵਾ ਲੈਦੇ ਜਿਹੜੀ ਦੇਰੀ ਦੀ ਗੱਲ ਆਲਾ ਜੀ ਪਿਆਰਿਓ ਮੈਨੂੰ ਇਹ ਲੱਗਦਾ ਹੁੰਦਾ ਵੀ ਗੁਰੂ ਦਾ ਪਉ ਤੇ ਗੁਰੂ ਦਾ ਪੈ ਜਰੂਰ ਰਹਿਣਾ ਚਾਹੀਦਾ ਕੁਝ ਵੀ ਕਰਨਾ ਜਦੋਂ ਗੁਰੂ ਦੇ ਪਰਥਾਏ ਕਰਨਾ ਉਹਨਾਂ ਨੂੰ ਬਹੁਤ ਸੋਚ ਲੋ ਉਹਨੂੰ ਫੇਰ ਸੋਚਿਓ ਉਹਨੂੰ ਫੇਰ ਸੋਚਿਓ ਉਹਨੂੰ ਹਜ਼ਾਰ ਵਾਰ ਸੋਚਿਓ ਉਹਨੂੰ ਲੱਖ ਵਾਰ ਸੋਚਿਓ ਤੇ ਗੁਰੂ ਆਪੇ ਕਰਾ ਲਵੇਗਾ ਉਕੇ ਕਾਲੀ ਚਿਕੀਤਾ ਕਈ ਵਾਰੀ ਨਾ ਜੀ ਆਪਾਂ ਸ਼ਰਦਾ ਵਾਸਤੇ ਕੋਈ ਗਲਤ ਕੰਮ ਨਾ ਕਰ ਬੀਏ ਤੂੰ ਗੁਰੂ ਸਾਡਾ ਬਹੁਤ ਵੱਡਾ ਆਪਾਂ ਤੇ ਆਪਣੀ ਨਾ ਮਤ ਬਾ ਥੋੜੀ ਆ ਤੂੰ ਸਮਰੱਥ ਵੱਡਾ ਮੇਰੀ ਮਤ ਥੋੜੀ RAM ਤੋ ਬਾਕੀ ਗੁਰੂ ਸਾਹਿਬ ਜਿੰਨੀ ਕਿ ਸੇਵਾ ਲਈਏ ਪਰਵਾਨ ਕਰੋ ਹੋਰ ਵੀ ਅੱਗੇ ਗੁਰੂ ਸਾਹਿਬ ਸੇਵਾ ਲੈਣ ਤੇ ਅਸੀਂ ਆਪ ਦੇ ਆਪ ਨੂੰ ਵੜ ਭਾਗੀ ਸਮਝਾਂਗੇ ਤੋ ਆਪ ਜੀ ਨੇ ਇਤਿਹਾਸ ਵਿੱਚ ਦਰਜ ਕਰਾ ਲਿਆ ਕਿ 328 ਪਾਵਨ ਸਰੂਪਾਂ ਵਾਸਤੇ ਜਿਹੜੀ ਕਾਰਵਾਈ ਸੀ ਉਹ ਤੁਹਾਡੇ ਹੱਥੋਂ ਮਹਾਰਾਜ ਨੇ ਕਰਵਾ ਲਈ ਤੇ ਰਾਜ ਜੀ ਦੇ ਸਰਪ੍ਰਾਈਜ਼ ਆ ਜੀ RAM ਸ਼ਬਦੇਟਾਂ ਲਿਖ ਕੇ ਜਿਹੜੀਆਂ ਨਾਲੀਆਂ ਚ ਦੱਬੀਆਂ ਸੀ ਉਹ ਵੀ ਪਟਵਾਲੀਆਂ ਤੇ ਉਹ ਵੀ ਸੀਗਾ ਵੀ ਜਿਹੜੇ ਮਾਰਗ ਬਣਾਏ ਗੁਰੂ ਗੋਬਿੰਦ ਸਿੰਘ ਤੇ ਮਾਲਕ ਕਿਰਪਾ ਕਰੇ ਜੇ ਤੁਹਾਨੂੰ ਪੰਜਾਬ ਵਾਸੀਆਂ ਨੇ ਮਾਣ ਬਖਸ਼ਿਆ ਤੇ ਤੁਸੀਂ ਪੰਜਾਬ ਵਾਸੀਆਂ ਦਾ ਮਾਣ ਬਣਿਓ ਉਹਨਾਂ ਨੂੰ ਰਾਜ ਕਰਨ ਦਾ ਜੀ ਸੁਪਨਾ ਦਿਓ ਉਹਨਾਂ ਤੇ ਰਾਜ ਕਰਨ ਦਾ ਸੁਪਨਾ ਨਹੀਂ ਲੈਣਾ ਵਾਹਿਗੁਰੂ ਤੇ ਫਰਜ ਸਮਝਣਾ ਹੈ ਜੀ ਸੇਵਾ ਕਰਨ ਨੂੰ ਕੁਰਸੀ ਨੂੰ ਹੱਕ ਨਾ ਸਮਝਿਆ ਜਾਏ ਤੇ ਫਿਰ ਪੁਸ਼ਤਾਂ ਦਾ ਰਾਜ ਵੀ ਮਹਾਰਾਜ ਦੇ ਕੇ ਤੋਰਦੇ ਸੀਗੇ ਤੇ ਆ ਜਿਹੜੀ ਐਫ ਆਈ ਆਰ ਦੀ ਕਾਪੀ ਸੰਗਤ ਜੀ ਇਹ ਜਿਹੜੇ ਰਾਤ ਇੱਥੇ ਸੌਂਦੇ ਸੀ ਨਾ ਵਿਚਾਰੇ ਰਾਤਾਂ 'ਚ ਕੱਟਦੇ ਹੀ ਮੈਂ ਤੇ ਆ ਕੇ ਚਲਿਆ ਜਾਂਦਾ ਏ ਇਹ ਉਹਨਾਂ ਦੀ ਜਿੱਤ ਹੋਈ ਏ ਇਹ ਅੱਜ ਸ਼ੁਰੂਆਤ ਹੋਈ ਏ ਫਤਿਹ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਲਈ ਅਰਦਾਸ ਕਰਾਂ ਫਤਿਹ ਹੋ ਭਗੌੜੀ ਜਾਨੀ ਅੱਲਾਹ